ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਮੁਲਾਕਾਤ ਲੈ ਕੇ, ਇੱਕ ਹੋਰ ਅਹਿਮ ਜਾਣਕਾਰੀ ਲੈ ਕੇ। ਕਿਸਾਨ ਭਰਾਵੋ, ਇਸ ਵੇਲੇ ਮੇਰੇ ਨਾਲ ਹੈ ਨੌਜਵਾਨ ਕਿਸਾਨ ਹਰਜੋਤ ਸਿੰਘ। ਇਹ ਨੌਜਵਾਨ ਕਿਸਾਨ ਕਿਸਾਨੀ ਅੰਦੋਲਨ ਵੇਲੇ ਬਹੁਤ ਸਰਗਰਮ ਸੀ। ਪੂਰੇ ਕਿਸਾਨੀ ਅੰਦੋਲਨ ਵੇਲੇ ਇਹ ਪੂਰੀਆਂ ਹਾਜ਼ਰੀਆਂ ਭਰਦਾ ਰਿਹਾ ਤੇ ਇਹ ਨੌਜਵਾਨ ਕਿਸਾਨ ਭਰਾ ਨੇ ਇੱਕ ਲੋਅਰ ਟੀ-ਸ਼ਰਟ ਦੇ ਵਿੱਚ ਚੌਂਤੀ ਦਿਨ ਤਿਹਾੜ ਜੇਲ੍ਹ ਦੇ ਵਿੱਚ ਵੀ ਕੱਟੇ ਆ ਦੀਪ ਸਿੱਧੂ ਹੋਰਾਂ ਦੇ ਨਾਲ। ਕਿਸਾਨੀ ਅੰਦੋਲਨ ਦੇ ਵਿੱਚ ਇੰਨਾ ਸਰਗਰਮ ਰਹਿਣ ਵਾਲਾ ਇਹ ਨੌਜਵਾਨ ਹੁਣ ਜੇ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਭੁੱਲਰ ਪਿੰਡ ਦੇ ਵਿੱਚ ਟਰੈਕਟਰ ਗੱਡੀਆਂ ਮੋਡੀਫਿਕੇਸ਼ਨ ਦਾ ਕੰਮ ਕਰਦਾ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨ ਕਿਸਾਨ ਭਰਾ ਨੇ ਜਿਹੜੇ ਉਹ ਖੇਤੀ ਕਰਦੇ ਆ। ਖੇਤੀ ਉਹਨਾਂ ਨੂੰ ਮਨਪਸੰਦ ਕਿੱਤਾ ਧੰਦਾ ਤਾਂ ਹੀ ਲੱਗਦਾ ਜਦੋਂ ਐ ਚੰਗੇ ਵਧੀਆ ਸੋਹਣੇ ਟਰੈਕਟਰ ਤੇ ਬੈਠੇ ਹੋਣ ਤੇ ਚੰਗਾ ਉਹਦੇ ਤੇ ਮਿਊਜ਼ਿਕ ਸਿਸਟਮ ਹੈ ਜਿਹੜਾ ਉਹ ਵੱਜਦਾ ਹੋਵੇ। ਬਾਈ ਜੀ ਬਹੁਤ ਵਧੀਆ ਤੁਹਾਡੇ ਟਰੈਕਟਰ ਨੂੰ ਕਹਿੰਦੇ ਨਾ ਵੀ ਚਾਰ ਚੰਦ ਲਾ ਦਿੰਦੇ ਆ, ਉਹ ਐਡਾ ਸੋਹਣਾ ਸ਼ਿੰਗਾਰ ਦਿੰਦੇ ਆ, ਐਡਾ ਸੋਹਣਾ ਮਿਊਜ਼ਿਕ ਸਿਸਟਮ, ਫੇਰ ਜਮਾਂ ਪਰਤੇ ਦੇ ਵਿੱਚ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬੜਾ ਵੱਡਾ ਖਰਚਾ ਹੋ ਜਾਂਦਾ ਤੇ ਸਾਡੇ ਨੌਜਵਾਨ ਕਿਸਾਨ ਭਰਾ ਕਰਦੇ ਵੀ ਆ, ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾਗਾ। ਤੇ ਇਹ ਬਾਈ ਜੀ ਹਰਜੋਤ ਆ ਜਿਹੜੇ ਕਹਿੰਦੇ ਵੀ ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਇੰਨਾ ਅਸੀਂ ਕਿਸਾਨ ਭਰਾਵਾਂ ਦਾ, ਅਸੀਂ ਖੁਦ ਕਿਸਾਨ ਆ, ਸਾਥ ਦਿੱਤਾ। ਤੇ ਜੇਕਰ tractor modification ਦੀ ਗੱਲ ਆ ਜਾਂਦੀ ਹੈ, ਟਰੈਕਟਰ ਸਾਂਭ ਸੰਭਾਲ ਦੀ ਗੱਲ ਆ ਜਾਂਦੀ ਹੈ, ਕੋਈ ਕਿਸਾਨ ਭਰਾ ਦੀ ਗੱਡੀ, ਟਰੈਕਟਰ, ਟਰਾਲੀ ਕੋਈ ਹਾਰ ਸ਼ਿੰਗਾਰ ਪੱਖੋਂ ਜਾਂ ਸੰਭਾਲ ਦੀ ਗੱਲ ਆਉਂਦੀ ਹੈ ਨਾ, ਤਾਂ ਉੱਥੇ ਜਿਹੜੀ ਅਸੈਸਰੀ ਲੋੜ ਪੈਂਦੀ ਆ, ਵੱਡੇ ਵੱਡੇ ਮਿਊਜ਼ਿਕ ਸਿਸਟਮਾਂ ਦੀ ਜੇਕਰ ਲੋੜ ਪੈਂਦੀ ਹੈ ਤਾਂ ਕਹਿੰਦੇ ਅਸੀਂ ਉਹ ਵੀ ਕਿਸਾਨ ਭਰਾਵਾਂ ਨੂੰ ਬਹੁਤ ਵਾਜਬ ਰੇਟ ਦੇ ਵਿੱਚ ਅਸੀਂ ਜਿਹੜਾ ਹੈਗਾ ਉਹ tractor modification ਕਰਕੇ ਦਿੰਦੇ ਆ। ਤੇ ਅੱਜ ਜਿਹੜੇ ਸ਼ੌਕੀਆ ਤੌਰ ਤੇ ਟਰੈਕਟਰ ਚਲਾਉਂਦੇ ਆ, ਸ਼ੌਕੀਆ ਤੌਰ ਤੇ ਜਿਹੜੇ ਨੌਜਵਾਨ ਕਿਸਾਨ ਭਰਾ ਟਰੈਕਟਰ ਨੂੰ ਮੋਡੀਫਿਕੇਸ਼ਨ ਕਰਨਾ ਚਾਹੁੰਦੇ ਆ ਨਾ, ਇਹ ਉਹਨਾਂ ਵਾਸਤੇ ਵੀਡੀਓ ਬੜੀ ਵਧੀਆ ਹੈ। ਤੇ ਤੁਸੀਂ ਆਮ ਵੀ ਕਿਸੇ ਨੇ ਗੱਡੀ ਦੇ ਵਿੱਚ ਕੋਈ ਮਿਊਜ਼ਿਕ ਸਿਸਟਮ ਲਵਾਉਣਾ ਹੈ, ਬਿਲਕੁਲ ਸਹੀ ਰੇਟ ਦੇ ਵਿੱਚ ਤੁਹਾਨੂੰ ਰੇਟ ਵੀ ਦੱਸਾਂਗੇ, ਤੁਹਾਨੂੰ ਚੰਗੀਆਂ ਕੰਪਨੀਆਂ ਦੇ ਮਿਊਜ਼ਿਕ ਸਿਸਟਮ ਵੀ ਦਿਖਾਵਾਂਗੇ। ਆਹ ਐਡੇ ਵੱਡੇ ਵੱਡੇ ਇੱਥੇ ਸਪੀਕਰ ਹੈਗੇ ਜਿਹੜੇ ਮੈਂ ਚਾਹੁੰਦਾ ਵੀ ਇੱਕ ਵਾਰੀ ਨਾ ਬਾਈ ਆਪਣੇ ਕੋਲੇ ਕੈਮਰੇ ਤੇ ਜਦੋਂ ਬੋਲਦੇ ਆ ਤਾਂ ਇੱਕ ਵਾਰੀ ਆਸੇ-ਪਾਸੇ ਜ਼ਰੂਰ ਦਿਖਾਓ। ਜਿੱਥੇ ਅਸੀਂ ਖੜੇ ਆ ਇਸ ਵੇਲੇ ਉਹ ਬਾਈ harjot chullar ਇਲੈਕਟ੍ਰੋਨਿਕਸ ਹੈ। ਇੱਥੇ ਮਿਊਜ਼ਿਕ ਦਾ ਮੋਡੀਫਿਕੇਸ਼ਨ ਦਾ ਕੰਮ ਹੈ ਜਿਹੜਾ ਉਹ ਬਾਈ ਜੀ ਕਰਦੇ ਆ। ਆ ਤੁਸੀਂ ਮਹਿੰਗੇ ਮਹਿੰਗੇ ਜਿਹੜੇ ਹੈਗੇ ਆ ਉਹ ਸਾਰੀ ਅਸੈਸਰੀ ਕਾਰਾਂ ਤੇ ਟਰੈਕਟਰਾਂ ਦੇ ਵਿੱਚ ਲੱਗਣ ਵਾਲੀ ਆਸੇ-ਪਾਸੇ ਵੇਖ ਰਹੇ ਹੋ। ਤਾਂ ਬਾਈ ਹਰਜੋਤ, ਤੁਹਾਡਾ ਚੈਨਲ Punjab Aala Podcast ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰ ਜਿਹੜਾ ਤੁਸੀਂ ਆਏ ਸਾਡੇ ਕੋਲੇ।
ਤੇ ਬਾਈ ਜੀ ਤੁਸੀਂ ਕੰਮ ਕਰਦੇ ਹੋ ਨੌਜਵਾਨਾਂ ਦੇ ਸ਼ੌਂਕ ਵਾਲਾ, ਵੀ ਨੌਜਵਾਨ ਮੈਂ ਦੇਖਿਆ ਵੀ ਜੇ ਚੰਗਾ ਮਿਊਜ਼ਿਕ ਸਿਸਟਮ ਹੈ ਨਾ ਟਰੈਕਟਰ ਤੇ ਚੱਲਦਾ ਤੇ ਚੰਗਾ ਟਰੈਕਟਰ ਹਾਰਿਆ ਸ਼ਿੰਗਾਰਿਆ ਮੋਡੀਫਿਕੇਸ਼ਨ ਕਰਕੇ ਟਰੈਕਟਰ ਦੀ ਪਛਾਣ ਹੀ ਵੱਖਰੀ ਬਣ ਜਾਂਦੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਹਾਂਜੀ ਬਾਈ ਜੀ, ਇਹ ਮਤਲਬ ਨਾ ਜਿਵੇਂ ਹੁਣ ਜਿਵੇਂ ਆਪਣੇ ਬਜ਼ੁਰਗ ਕਹਿ ਦਿੰਦੇ ਆ ਜੇ ਮਿਊਜ਼ਿਕ ਸਿਸਟਮ ਤਕੜਾ ਲੱਗਿਆ ਨਾ ਟਰੈਕਟਰ ਖਿਚਾਈ ਵੱਧ ਕਰਦਾ। ਤੇ ਆਪਣੇ ਨੌਜਵਾਨਾਂ ਦੀ ਜਾਂ ਪੰਜਾਬੀਆਂ ਦੀ ਮਤਲਬ ਸ਼ੁਰੂ ਤੋਂ ਮਤਲਬ ਸ਼ੌਂਕ ਰਹੇ ਹਨਾ, ਜਿਵੇਂ ਮਿਊਜ਼ਿਕ ਸਿਸਟਮ ਨਾਲ ਜ਼ਿਆਦਾ ਜੁੜੇ ਹੋਏ ਆ। ਤੇ ਹੁਣ ਜਿਵੇਂ ਸਾਡੇ ਕੋਲੇ ਸਿਸਟਮ ਹੁਣ ਟ੍ਰੈਂਡ 'ਚ ਚੱਲ ਰਿਹਾ ਵੀ ਵੱਡੀਆਂ ਵੱਡੀਆਂ ਪੇਟੀਆਂ ਲਾ ਕੇ ਸ਼ੌਂਕ ਨਾਲ ਜਾਂਦੇ ਆ। ਹੁਣ ਤੁਸੀਂ ਦੇਖੋ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਹਨਾ, ਤੇ ਉੱਥੇ ਜਿੰਨੇ ਟਰੈਕਟਰ ਗਏ ਆ ਤੁਸੀਂ ਦੇਖੋ ਉਹਨਾਂ ਦੇ ਬਹੁਤ ਤਗੜੇ ਤਗੜੇ ਮਿਊਜ਼ਿਕ ਸਿਸਟਮ ਲੱਗੇ ਆ ਤੇ ਉੱਥੇ ਉਹਨਾਂ ਤੇ ਗੀਤ ਚੱਲਦੇ ਆ, ਸੇਵਾ ਭਾਵਨਾ ਗੀਤ ਚੱਲਦੇ ਆ ਉੱਤੇ, ਤੇ ਸ਼ੌਂਕ ਨਾਲ ਮੁੰਡੇ ਟਰੈਕਟਰ ਵਿੱਚ ਦੀ ਤੂਫਾਨਾਂ ਨੂੰ ਲਈ ਫਿਰਦੇ ਆ ਤੇ ਸੇਵਾ ਕਰੀ ਜਾਂਦੇ। ਜਿੱਥੋਂ ਤੱਕ ਕੋਈ ਪ੍ਰਸ਼ਾਸਨ ਨਹੀਂ ਨਾ ਜਾਂਦਾ, ਉੱਥੇ ਸਾਡੇ ਕਿਸਾਨ ਭਰਾ ਜਿਹੜੇ ਜਿਨ੍ਹਾਂ ਨੂੰ ਲੋਕ ਕਹਿੰਦੇ ਵੀ ਇਹ ਫੁਕਰੇ ਆ, ਜੇ ਉਹ ਆ ਉਹ ਆ, ਬਥੇਰਾ ਕੁਛ ਲੋਕ ਦੁਨੀਆਦਾਰੀ ਤੇ ਸੋਸ਼ਲ ਮੀਡੀਆ ਤੇ ਟਿੱਪਣੀਆਂ ਹੁੰਦੀਆਂ, ਵੱਡੇ ਬੰਪਰ ਲੱਗੇ ਆ ਇਹਨਾਂ ਦੇ, ਵੱਡੀਆਂ ਛਤਰੀਆਂ ਲੱਗੀਆਂ, ਵੱਡੇ ਡੈਕ ਲੱਗੇ ਆ। ਅੱਜ ਉਹੀ ਕਿਸਾਨ ਭਰਾ ਸਾਡੇ ਹੜ੍ਹਾਂ ਦੇ ਵਿੱਚ ਜਿੱਥੇ ਪ੍ਰਸ਼ਾਸਨ ਦਾ ਕੋਈ ਸਾਧਨ ਨਹੀਂ ਨਾ ਜਾਂਦਾ, ਉੱਥੇ ਉਹਨਾਂ ਦੇ ਟਰੈਕਟਰ ਜਾਂਦੇ ਆ। ਟਰੈਕਟਰ ਜਾ ਕੇ ਜਿੱਥੇ ਕੋਈ ਬੰਦਾ ਫਸਿਆ ਖੜਾ, ਕਿਸੇ ਦਾ ਪਰਿਵਾਰ ਫਸਿਆ, ਬੱਚੇ ਫਸੇ, ਉਹਨਾਂ ਨੂੰ ਕੱਢ ਕੇ ਲਿਆਉਂਦੇ, ਉਹਨਾਂ ਨੂੰ ਰਾਸ਼ਨ ਫੜਾ ਕੇ ਆਉਂਦੇ ਆ, ਹੋਰ ਉੱਥੇ ਕੋਈ ਸਾਧਨ ਨਹੀਂ ਜਾਂਦਾ।
ਜੀ ਤਾਂ ਬਾਈ ਜੀ, ਬਹੁਤ ਸਾਰੇ ਤੁਹਾਡੇ ਕੋਲ ਨੌਜਵਾਨ ਕਿਸਾਨ ਆ ਜਿਹੜੇ ਉਹ ਕਰਵਾ ਕੇ ਲੈ ਕੇ ਜਾਂਦੇ ਆ ਮੋਡੀਫਿਕੇਸ਼ਨ ਦਾ, ਤੇ ਕਹਿੰਦੇ ਆ ਵੀ ਮੋਡੀਫਿਕੇਸ਼ਨ ਵਾਲਾ ਕੰਮ ਤੇ ਟਰੈਕਟਰ ਦਾ ਜਾਂ ਕਿਸੇ ਵੀ ਗੱਡੀ ਦਾ ਮਤਲਬ ਉਹ ਜਿੰਨਾ ਗੁੜ ਪਾਓ ਓਨਾ ਹੀ ਮਿੱਠਾ ਹੈ। ਕਿੰਨੀ ਕੁ ਸੱਚਾਈ ਹੈ?
ਇਹ ਮੈਂ ਸੱਚਾਈ ਹੈਗੀ ਆ ਬਾਈ ਜੀ, ਪਰ ਜਿਵੇਂ ਹੁਣ ਆਪਾਂ ਆਪ ਛੋਟੇ ਘਰੋਂ ਆ, ਠੀਕ ਆ, ਆਪਾਂ ਨੂੰ ਆਪਦੇ ਕਿਸਾਨ ਭਰਾਵਾਂ ਦਾ ਪਤਾ ਤੇ ਆਪਣੇ ਕੋਲ ਕਿਸਾਨ ਭਰਾਵਾਂ ਨੇ ਹੀ ਕੰਮ ਕਰਾਉਣਾ ਹੁੰਦਾ, ਤੇ ਆਪਾਂ ਮਤਲਬ ਕਿ ਕੰਮ ਉਸ ਹਿਸਾਬ ਨਾਲ ਕਰੀਦਾ ਬੰਦੇ ਨੂੰ ਕਿਸੇ ਦਾ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਇੱਕ ਜਿੰਨੀ ਗੱਲ ਕਹੀਦੀ ਉਹ ਉੱਥੇ ਰਹੀਦਾ, ਵੀ ਇਹ ਨੀ ਗਾ ਵੀ ਕਹਿ ਕੁਛ ਹੋਰ ਦਿੱਤਾ ਤੇ ਕਰ ਕੁਛ ਹੋਰ ਦੇਣਾ। ਵਾਜਬ ਰੇਟਾਂ ਦੇ ਵਿੱਚ ਤੇ ਵਧੀਆ ਕੰਮ ਕਰਕੇ ਦਈਦਾ ਕਿਸਾਨ ਭਰਾਵਾਂ ਨੂੰ, ਵੀ ਕਿਸੇ ਦਾ ਕੋਈ ਰੁਪਈਏ ਦਾ ਨੁਕਸਾਨ ਵਾਲਾ ਕੰਮ ਨਹੀਂ ਹੁੰਦਾ। ਇਹ ਨਹੀਂ ਆ ਵੀ ਕੋਈ ਚੀਜ਼ ਕੰਮ ਰਹਿ ਜੂਗਾ ਜਿਹੜਾ ਆਪਾਂ ਵਿੱਚ ਕਹਿ ਤਾ ਤੇ ਉਹ ਕੋਈ ਰਹਿ ਜੂਗਾ ਜਾਂ ਵੀ ਕੋਈ ਉੱਤੇ ਗੰਦ ਮਾਰ ਦਾਂਗੇ, ਉਹ ਕੰਮ ਆਪਾਂ ਨਹੀਂ ਕਰਦੇ। ਬਹੁਤ ਸਾਫ਼ ਸਫਾਈ ਨਾਲ ਤੇ ਸੋਹਣਾ ਕੰਮ ਕਰਦੇ, ਸ਼ੌਂਕ ਨਾਲ ਕੰਮ ਕਰਦੇ ਆਪਾਂ।
ਬਿਲਕੁਲ, ਇੱਕ ਤਾਂ ਹੁੰਦਾ ਨਾ ਕੰਮ ਕਰਾਉਣਾ, ਬਾਈ ਹਰਜੋਤ ਕੰਮ ਆਪ ਕਰਦੇ ਆ ਤੇ ਫੇਰ ਬਹੁਤ ਤਸੱਲੀ ਬਖਸ਼ ਕੰਮ ਕਰਦੇ ਆ। ਆਹ ਤੁਸੀਂ ਜਿਹੜਾ ਡੱਬਾ ਦੇਖ ਰਹੇ ਹੋ, ਬਕਸਾ ਦੇਖ ਰਹੇ ਹੋ ਨਾ, ਮਿਊਜ਼ਿਕ ਸਿਸਟਮ ਜਿਹੜਾ ਤਗੜਾ ਸਾਹਮਣੇ ਤੁਹਾਡੇ ਪਿਆ ਹੈ, ਇਹਦੇ ਵਿੱਚ ਤੁਸੀਂ ਬਾਹਰਲੇ ਹਾਰ ਸ਼ਿੰਗਾਰ ਨੂੰ ਨਾ ਦੇਖੋ, ਇਹਦੇ ਵਿੱਚ ਅੰਦਰਲਾ ਕੰਮ ਹੈ ਨਾ ਜਿਹੜਾ, ਬਾਈ ਜੀ ਕਹਿੰਦੇ ਵੀ ਅਸੀਂ ਅੰਦਰਲਾ ਕੰਮ ਵੀ ਇੰਨਾ ਸਾਫ਼ ਕਰਕੇ ਦਿੰਨੇ ਆ ਵੀ ਉੱਥੇ ਵੀ ਉਹਦੇ 'ਚ ਵੀ ਨੀ ਫਾਹਾ ਵੱਢਦੇ।
ਬਿਲਕੁਲ ਬਿਲਕੁਲ ਬਾਈ, ਉਹ ਨਾ ਜਿਹੜੀ ਵਾਇਰਿੰਗ ਵਗੈਰਾ ਅਸੀਂ ਕਰਦੇ ਹਾਂ ਸਾਰੀ, ਜਾਂ ਉਹਦੇ ਵਿੱਚ ਸੱਲ ਮਾਰੀ ਦੀ ਉਹਨਾਂ ਨੂੰ ਪ੍ਰੋਪਰ ਬੰਦ ਕਰੀਦਾ, ਫਿਰ ਉਹ ਵਾਇਰਿੰਗ ਕਰੀਦੀ ਆ, ਪੂਰੀਆਂ ਟਾਈਆਂ ਲਾ ਕੇ ਪ੍ਰੋਪਰ ਤਰੀਕੇ ਨਾਲ ਵਾਇਰਿੰਗ ਹੁੰਦੀ। ਇਹ ਨਹੀਂ ਵੀ ਆਪਾਂ ਉੱਤੋਂ ਤਾਂ ਬੰਦ ਕਰ ਦੇਣਾ ਵੀ ਕੋਈ ਗੰਦ ਮਾਰਿਆ ਹੋਊ। ਆਪਣੇ ਕੋਈ ਪੇਟੀ ਖੋਲ ਲਿਓ, ਆਪਣੇ ਕੋਲ ਵੀਡੀਓ ਪੰਗਾਉਣਾ, ਤੁਹਾਨੂੰ ਵੀਡੀਓ ਵੀ ਦੇ ਦਾਂਗੇ ਵੀ ਆਪਾਂ ਵੀਡੀਓ ਵਗੈਰਾ ਬਣਾਉਣੇ ਆ ਜਦੋਂ ਆਪਾਂ ਕੰਮ ਕਰਦੇ ਆ। ਪੇਟੀ ਦੇ ਵਿੱਚ ਪੂਰਾ ਸਫਾਈ ਨਾਲ ਕੰਮ ਕੀਤਾ ਹੁੰਦਾ ਆਪਣਾ, ਵੀ ਕੋਈ ਐ ਨਹੀਂ ਵੀ ਕੋਈ ਤਾਰ ਮਾੜੀ ਪਾਵਾਂਗੇ ਜਾਂ ਕੋਈ ਗੰਦ ਮਾਰਾਂਗੇ, ਉਹ ਜਿਹਾ ਸਿਸਟਮ ਨਹੀਂ ਆਪਣਾ ਕੋਈ ਹੁੰਦਾ।
ਜੀ ਤਾਂ ਬਾਈ ਜੀ, ਜਿਹੜੀ ਕੋਈ ਕਾਰ ਅਸੈਸਰੀ ਜਾਂ ਜਿਹੜਾ ਕੋਈ ਮਿਊਜ਼ਿਕ ਸਿਸਟਮ ਆਪਣੇ ਕੋਲ ਚੰਗੀਆਂ ਕੰਪਨੀਆਂ ਦਾ, ਤੁਹਾਨੂੰ ਰੇਟ ਦਾ ਵੀ ਪਤਾ ਲੱਗ ਜੂਗਾ ਵੀ ਯਾਰ ਐਡਾ ਵਧੀਆ ਤਰੀਕੇ ਦੇ ਨਾਲ ਬਾਈ ਇੰਨੇ ਵਾਜਬ ਰੇਟਾਂ ਦੇ ਵਿੱਚ ਕੰਮ ਕਰੀ ਜਾਂਦਾ ਹੈ। ਅੱਜ ਅਸੀਂ ਖਾਸ ਸਮਾਂ ਲੈ ਕੇ ਆਏ ਹਾਂ, ਨਹੀਂ ਇੱਥੇ ਤਿੰਨ ਤਿੰਨ ਜਿਹੜੇ ਸਾਧਨ ਹੈ, ਟਰੈਕਟਰ, ਕਾਰਾਂ ਖੜੇ ਹੁੰਦੇ ਆ, ਤੇ ਇਹ ਸਮਾਂ ਸਾਨੂੰ ਬਾਈ ਕਹਿੰਦੇ ਵੀ ਇਦੋਂ ਲੇਟ ਨਾ ਹੋਇਓ, ਅਸੀਂ ਵੀ ਵਿਅਸਤ ਹੋ ਜਾਂਦੇ ਆ, ਤੇ ਇਸ ਕਰਕੇ ਨਾ ਮਤਲਬ ਹੁਣ ਸ਼ੀਟ ਜੀ ਚ ਆ ਕੇ ਅਸੀਂ ਰਿਕਾਰਡ ਕਰਨ ਲੱਗੇ ਆ। ਕਹਿਣ ਦਾ ਮਤਲਬ ਵੀ ਵਿਹਲ ਨਹੀਂ, ਵਿਹਲ ਤਾਂ ਹੀ ਨਹੀਂ ਜੇਕਰ ਕੰਮ ਵਧੀਆ। ਸੋ ਬਾਈ ਜੀ, ਆਪਾਂ ਜਿਹੜੇ ਤੁਹਾਡੇ ਕੋਲੇ ਮਿਊਜ਼ਿਕ ਸਿਸਟਮ ਆ ਚੰਗੀਆਂ ਕੰਪਨੀਆਂ ਦੇ, ਆਪਾਂ ਉਹਨਾਂ ਦੇ ਰੇਟ ਵੀ ਦੱਸੀਏ, ਆਪਾਂ ਉਹਨਾਂ ਬਾਰੇ ਵੀ ਦੱਸੀਏ ਵੀ ਇਹ ਕਿੰਨੇ ਕੁ ਚ ਤਿਆਰ ਹੋ ਜਾਂਦਾ ਤੇ ਕਿਵੇਂ ਕੀ ਕਹਾਣੀ ਹੈ।
ਰੇਟ ਤਾਂ ਬਾਈ ਜੀ ਮਤਲਬ ਇਹਦਾ ਕੋਈ ਮਤਲਬ ਜਿਹੜਾ ਸਟਾਰਟਿੰਗ ਆ ਆਪਣੇ ਕੋਲ ਪ੍ਰਾਈਸ, ਜਿਵੇਂ ਹੁਣ ਆਹ ਪੇਟੀ ਪਈ ਆ ਨਾ, ਇਹ ਆਪਣੇ ਕੋਲੇ ਸਾਢੇ ਸਤਾਰਾਂ ਅਠਾਰਾਂ ਹਜ਼ਾਰ ਦੇ ਘਰ ਤੋਂ ਸਟਾਰਟ ਹੋ ਜਾਂਦੀ ਆ, ਮਤਲਬ ਇਹ ਸਟਾਰਟਿੰਗ ਪੇਟੀ ਆ ਜੀ ਆਪਣੇ ਕੋਲੇ ਹਨਾ। ਉਸ ਤੋਂ ਬਾਅਦ ਜਿਵੇਂ ਇਹ ਪੇਟੀ ਪਈ ਆ, ਅੱਜ ਆਪਾਂ ਤਿਆਰ ਕੀਤੀ, ਇਹ ਸਾਰਾ ਆਪਾਂ ਆਰਡਰ ਤੇ ਹੀ ਕੰਮ ਹੁੰਦਾ ਆਪਣੇ ਕੋਲੇ, ਮਤਲਬ ਆਪਾਂ ਵਾਧੂ ਫਾਲਤੂ ਬਣਾ ਕੇ ਨਹੀਂ ਰੱਖਦੇ। ਕਿਉਂ ਨਹੀਂ? ਕਿਉਂਕਿ ਅੱਡੋ ਅੱਡ ਹਰ ਇੱਕ ਬੰਦੇ ਦਾ ਹਿਸਾਬ ਕਿਤਾਬ ਹੈ, ਕਿਸੇ ਨੇ ਕਿਸੇ ਤਰ੍ਹਾਂ ਦਾ ਕੰਮ ਕਰਾਉਣਾ, ਕਿਸੇ ਨੇ ਕਿਸੇ ਤਰ੍ਹਾਂ ਦਾ ਕੰਮ ਕਰਾਉਣਾ। ਤਾਂ ਫਿਰ ਆਪਾਂ ਮਤਲਬ ਜਿੱਦਾਂ ਦਾ ਕੋਈ ਬੰਦਾ ਕਹਿੰਦਾ, ਕਿਉਂਕਿ ਜਿਹੜੇ ਬੰਦੇ ਨੇ ਪੈਸੇ ਲਾਉਣੇ ਆ, ਸਾਡੇ ਕਿਸਾਨ ਭਰਾ ਨੇ ਪੈਸੇ ਲਾਉਣੇ ਆ, ਨੌਜਵਾਨ ਪੀੜ੍ਹੀ ਹੈ, ਜਿਵੇਂ ਆਪਣਾ ਮਤਲਬ ਸੋਚ ਇਹ ਆ ਵੀ ਜ਼ਿਆਦਾ ਯੂਥ ਆ ਜਿਹੜਾ ਬਾਹਰ ਨੂੰ ਜਾ ਰਿਹਾ ਹਨਾ, ਤੇ ਜਿਹੜੇ ਸ਼ੌਂਕ ਨਾਲ ਇੱਥੇ ਕੰਮ ਖੇਤੀ ਕਰਨਾ ਚਾਹੁੰਦੇ ਆ, ਫਿਰ ਆਪਾਂ ਮੇਰਾ ਧਿਆਨ ਇਹ ਹੁੰਦਾ ਵੀ ਉਹ ਜਿੱਦਾਂ ਦਾ ਕਹਿੰਦਾ ਆਪਾਂ ਜਮਾਂ ਉਸੇ ਦਾ ਉਸੇ ਟਾਈਪ 'ਚ ਕੰਮ ਕਰਕੇ ਦਈਏ, ਵੀ ਉਹ ਬੰਦੇ ਨੇ ਪੈਸੇ ਲਾਉਣੇ ਆ, ਉਹਨੂੰ ਚੰਗਾ ਲੱਗੇ ਸਿਸਟਮ, ਤੇ ਉਹਨੂੰ ਜੇ ਟਰੈਕਟਰ ਚਲਾਵੇ ਜਾਂ ਖੇਤੀ ਕਰੇ ਤਾਂ ਸ਼ੌਂਕ ਨਾਲ ਕਰੇ ਖੇਤੀ, ਇਹ ਨਾ ਵੀ ਕੋਈ ਉਹਨੂੰ ਬੋਝ ਜਾਂ ਸਮਝ ਕੇ ਕਰੇ। ਤੇ ਉਸ ਹਿਸਾਬ ਨਾਲ ਫਿਰ ਆਪਾਂ ਮਤਲਬ ਔਨ ਆਰਡਰ ਹੀ ਕੰਮ ਕਰਦੇ ਆ। ਜਿਵੇਂ ਆ ਵੀ ਪੇਟੀ ਵੀਰ ਹੈਗੇ ਆ ਸ਼੍ਰੀ ਬੁੱਟਰ ਦੇ, ਉਹਨਾਂ ਨੇ ਟਰੈਕਟਰ ਕਢਾਇਆ ਕੱਲ ਪਰਸੋਂ ਸੋਨਾਲੀਕਾ, ਤੇ ਬੁੱਕ ਉਹਨਾਂ ਨੇ ਪਹਿਲਾਂ ਕਰਾਤੀ ਸੀ ਪੇਟੀ ਆਪਣੇ ਕੋਲੇ, ਤੇ ਉਹਨਾਂ ਛਤਰੀ ਛੁਤਰੀ ਦਾ ਕੰਮ ਉਹਨਾਂ ਦਾ ਰਹਿੰਦਾ, ਤੇ ਫਿਰ ਉਹਨਾਂ ਨੂੰ ਵੀ ਫਿੱਟ ਕਰਕੇ ਦੇਣੀ ਆ। ਆ ਵੀ ਵੀਰ ਕੱਲ ਇੱਕ ਸੋਨਾਲੀਕਾ ਫੋਰ ਬਾਈ ਫੋਰ ਕਢਾ ਕੇ ਲਿਆਇਆ, ਉਹਦਾ ਫੋਨ ਆਇਆ ਸੀ, ਉਹਨੇ ਬੁੱਕ ਕਰਾਇਆ, ਤੇ ਆ ਲਾਈਟਿੰਗ ਲੂਟਿੰਗ ਦਾ ਕੰਮ ਪੈਂਡਿੰਗ ਇਸੇ ਕਰਕੇ ਛੱਡਿਆ ਹੋਇਆ ਵੀ ਜਿਹੜਾ ਜਿੱਦਾਂ ਦਾ ਉਹ ਕਹੂਗਾ ਵੀ ਇਸ ਤਰ੍ਹਾਂ ਦੀ ਲਾਈਟਿੰਗ ਕਰਨੀ ਹੈ, ਜਾਂ ਉਸ ਹਿਸਾਬ ਨਾਲ ਆਪਾਂ ਸਾਰਾ ਮਤਲਬ ਜਿੱਦਾਂ ਦਾ ਕੰਮ ਕਹੂਗਾ ਉਦਾਂ ਦਾ ਕਰਕੇ ਦਈਦਾ ਜੀ।
ਜੀ, ਹੋਰ ਕਿਹੜੀ ਅਸੈਸਰੀ ਹੈ ਜਿਹੜੀ ਤੁਸੀਂ ਦਿਖਾਉਣਾ ਚਾਹੋਗੇ ਸਾਡੇ ਕਿਸਾਨ ਭਰਾਵਾਂ ਨੂੰ, ਵੇਖਣ ਵਾਲਿਆਂ ਨੂੰ, ਵੀ ਕਿਹੜੇ ਕਿਹੜੇ ਕੰਪਨੀ ਹੈ ਵੀ ਜਿਨ੍ਹਾਂ ਦਾ ਕਹਿ ਲਈਏ ਆਪਾਂ ਵੀ ਬਾਹਰ ਮਾਰਕੀਟ ਦੇ ਵਿੱਚ ਕਾਫੀ ਰੇਟ ਹੈ, ਪਰ ਇੱਥੇ ਤੁਹਾਡੇ ਕੋਲੇ ਵਧੀਆ ਰੇਟਾਂ ਦੇ ਵਿੱਚ ਉਹ ਚੀਜ਼ਾਂ ਮਿਲ ਜਾਂਦੀਆਂ?
ਆਪਣੇ ਕੋਲ ਸਾਰਾ ਕੁਝ ਹੀ ਮਿਲ ਜਾਂਦਾ ਬਾਈ ਜੀ। ਜਿਵੇਂ ਆਪਣੇ ਕੋਲ ਹੁਣ ਲਾਈਟਾਂ ਪਈਆਂ ਹੈਗੀਆਂ ਹਨਾ, ਵੱਡੀਆਂ ਲਾਈਟਾਂ ਥਾਰਾਂ ਦੇ, ਕਾਰਾਂ ਦੇ ਲੋਕ ਲਾਉਂਦੇ ਆ, ਅੰਦਰ ਵੀ ਆਪਣੇ ਕੋਲ ਦਫ਼ਤਰ 'ਚ ਵੀ ਪਈਆਂ ਲਾਈਟਾਂ, ਸਾਰੇ ਤਰ੍ਹਾਂ ਟਰੈਕਟਰਾਂ ਦੇ ਇੰਡੀਕੇਟਰ ਸਾਰੇ ਮਾਡਲਾਂ ਦੇ ਆਪਣੇ ਕੋਲ ਥੱਲੇ ਪਏ ਆ, ਸਾਰਾ ਕੁਝ ਜਿਵੇਂ ਚਿਣਿਆ ਪਿਆ। ਪੱਖੇ ਮਿਲ ਜਾਂਦੇ ਆ ਛਤਰੀਆਂ ਵਾਲੇ, ਹੋਰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਲਾਈਟ ਲੈਣੀ ਆ, ਸਾਰੀਆਂ ਆਪਣੇ ਕੋਲ ਅਵੇਲੇਬਲ ਹੁੰਦੀਆਂ, ਮਿਲ ਜਾਂਦੀਆਂ। ਟਰੈਕਟਰ ਦਾ ਕਿਸੇ ਵੀ ਮਾਡਲ ਦਾ ਆਪਾਂ ਕੋਈ ਇੰਡੀਕੇਟਰ ਲੈਣਾ ਹਨਾ, ਮਾਰਕੀਟ ਰੇਟ ਨਾਲੋਂ ਬਹੁਤ ਘੱਟ ਰੇਟ 'ਚ ਮਤਲਬ ਆਪਣੇ ਕੋਲ ਮਿਲ ਜਾਂਦਾ, ਜਾਇਜ਼ ਤੇ ਵਾਜਬ ਤੇ ਕੁਆਲਿਟੀ ਵਾਲੀ ਚੀਜ਼ ਮਿਲ ਜਾਂਦੀ ਆ। ਬਾਕੀ ਜਿਵੇਂ ਕਾਰਾਂ ਦੇ ਵਿੱਚ ਟੱਚ ਸਕਰੀਨਾਂ ਲੱਗਦੀਆਂ, ਉਹ ਮਿਲ ਜਾਂਦੀਆਂ ਗਾ। ਨੋਰਮਲ ਜਿਹੜਾ ਆਪਣਾ ਚੱਲਦਾ, ਜੇ ਕੋਈ ਜ਼ਿਆਦਾ ਕੋਸਟਲੀ ਪ੍ਰੋਜੈਕਟ ਆ, ਜੇ ਕਿਸੇ ਨੇ ਗੱਡੀ 'ਚ ਕੋਈ ਦਸ ਗਿਆਰਾਂ ਲੱਖ ਦਾ ਕੰਮ ਕਰਾਉਣਾ ਜਾਂ ਉਹ ਮਤਲਬ ਆਪਣੇ ਕੋਲੇ ਇਹ ਹੁੰਦਾ ਵੀ ਅਗਲਾ ਅਪੁਆਇੰਟਮੈਂਟ ਤੇ ਆਪਣੇ ਕੋਲ ਗੱਡੀ ਛੱਡ ਸਕਦਾ ਤੇ ਉਹਦਾ ਕੰਮ ਕਰ ਸਕਦੇ ਕਰ ਦਈਦਾ ਆਪਾਂ। ਜੇ ਕਿਸੇ ਨੇ ਟਰੈਕਟਰ ਦਾ ਕੰਮ ਕਰਾਉਣਾ, ਟਰੈਕਟਰ ਦੀ ਮੋਡੀਫਿਕੇਸ਼ਨ ਦਾ ਕਰਾਉਣਾ, ਜੇ ਕੋਈ ਵੀ ਥੋੜੇ ਟਾਈਮ ਦਾ ਕੰਮ ਆ ਵੀ ਉਹ ਤਾਂ ਨਾਲ ਦੀ ਨਾਲ ਹੀ ਕਰ ਦਈਦਾ, ਤੇ ਜੇ ਕੋਈ ਜ਼ਿਆਦਾ ਕੰਮ ਆ ਜੀ ਉਹ ਫਿਰ ਅਪੁਆਇੰਟਮੈਂਟ ਤੇ ਹੁੰਦਾ, ਟਾਈਮ ਲੈ ਕੇ ਹੁੰਦਾ ਜੀ।
ਤਾਂ ਕਿੰਨੇ ਕੁ ਚਿਰ ਦੇ ਵਿੱਚ, ਮੰਨ ਲਓ ਕਿਸੇ ਨੇ ਕੋਈ ਅਪੁਆਇੰਟਮੈਂਟ ਲੈ ਲਈ, ਤੁਹਾਡੇ ਕੋਲੇ ਟਰੈਕਟਰ ਛੱਡਤਾ, ਤਾਂ ਕਿੰਨੇ ਕੁ ਚਿਰ ਦੇ ਵਿੱਚ ਕੰਮ ਨਿਬੜ ਜਾਂਦਾ ਜੀ?
ਉਹ ਬਾਈ ਜੀ ਕੰਮ ਦੇ ਹਿਸਾਬ ਨਾਲ ਆ, ਉਹ ਅਸੀਂ ਟਾਈਮ ਉਸੇ ਹਿਸਾਬ ਨਾਲ ਦਿੰਨੇ ਆ, ਉਸੇ ਹਿਸਾਬ ਨਾਲ ਹੀ ਕਰਕੇ ਦਿੰਨੇ ਆ। ਇਹ ਨੀਗਾ ਵੀ ਜੇ ਆਪਾਂ ਚਾਰ ਦਿਨ ਕਹਿ ਤਾ ਤੇ ਆਪਾਂ ਪੰਜਾਂ ਦਿਨਾਂ ਨੂੰ ਚੀਜ਼ ਦੇਵਾਂਗੇ, ਆਪਣੀ ਉਦੋਂ ਪਹਿਲਾਂ ਰੈਡੀ ਹੋਊਗੀ। ਹਾਂਜੀ।
ਤੇ ਆਹ ਜਿਹੜੇ ਬਾਈ ਜੀ ਸਪੀਕਰ ਪਏ ਆ ਉਧਰਲੇ ਪਾਸੇ, ਮਤਲਬ ਮੈਨੂੰ ਲੱਗਦਾ ਵੀ ਮਹਿੰਗੀਆਂ ਕੰਪਨੀਆਂ ਦੇ ਜਿਹੜੇ ਹੈਗੇ ਆ, ਆਮ ਗੱਡੀਆਂ ਦੇ ਵਿੱਚ ਅਸੀਂ ਲੱਗੇ ਵੇਹਣੇ ਆ, ਤਾਂ ਤੁਹਾਡੇ ਕੋਲੇ ਇਹ ਸਾਰੇ ਅਵੇਲੇਬਲ ਹੈ?
ਹਾਂਜੀ ਹਾਂਜੀ ਇਹ ਸਾਰੇ ਆਪਣੇ ਕੋਲ ਇਹ ਅਵੇਲੇਬਲ ਹੁੰਦੇ, ਇਹ ਤਾਂ ਨਾਰਮਲ ਚੀਜ਼ਾਂ ਜੀ ਜਿਹੜੀਆਂ ਆਪਣੇ ਕੋਲ ਮਤਲਬ ਜੈਨੂਅਨ ਹਰ ਰੋਜ਼ ਨੂੰ ਲੱਗਦੀਆਂ ਚੀਜ਼ ਆਈਟਮਾਂ। ਜੇ ਕੋਈ ਜਿਹੜੀ ਜ਼ਿਆਦਾ ਕੋਸਟਲੀ ਆਈਟਮ ਹੁੰਦੀ ਆ, ਉਹ ਹਰ ਇੱਕ ਬੰਦਾ ਨਹੀਂ ਲਵਾਉਂਦਾ ਗਾ, ਉਹ ਸ਼ੌਂਕ ਵਾਲਾ ਬੰਦਾ ਹੀ ਲਵਾਉਂਦਾ। ਜਿਹਨੇ ਮਹਿੰਗਾ ਕੰਮ ਕਰਾਉਣਾ, ਕੋਈ ਦੋ ਚਾਰ ਲੱਖ ਰੁਪਈਆ ਗੱਡੀ ਤੇ ਲਾਉਣਾ ਜਾਂ ਟਰੈਕਟਰ ਤੇ ਲਾਉਣਾ ਗਾ, ਤੇ ਉਹਦੇ ਵਾਸਤੇ ਫਿਰ ਅਪੁਆਇੰਟਮੈਂਟ ਤੇ ਤੇ ਉਹ ਜਿਹੜਾ ਜੋ ਵੀ ਮਟੀਰੀਅਲ ਕਹਿੰਦੇ ਆ, ਉਹ ਫਿਰ ਆਪਾਂ ਔਨ ਆਰਡਰ ਤੇ ਕੰਮ ਕਰ ਦਈਦਾ ਜੀ।
ਜੀ, ਤਾਂ ਇਹ ਸਾਰੀਆਂ ਜਾਣਕਾਰੀਆਂ ਤੁਸੀਂ ਦੇ ਰਹੇ ਹੋ, ਇਹ ਤੁਸੀਂ ਇੱਕ ਵਾਰੀ ਫੇਰ ਦੇਖ ਲਓ ਕਿ ਇਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਭੁੱਲਰ ਹੈ। ਭੁੱਲਰ ਦੇ ਵਿੱਚ ਨੌਜਵਾਨ ਕਿਸਾਨ ਭਰਾ harjot chullar ਇਲੈਕਟ੍ਰੋਨਿਕਸ, ਇੱਥੇ ਪਹੁੰਚ ਕੇ ਤੁਸੀਂ ਆਪਣੇ ਟਰੈਕਟਰ, ਆਪਣੀਆਂ ਗੱਡੀਆਂ, ਉਹਨਾਂ ਨੂੰ ਮੋਡੀਫਿਕੇਸ਼ਨ ਕਰਾ ਸਕਦੇ ਹੋ, ਕਿਉਂਕਿ ਸਾਡੇ ਜਿਹੜੇ ਨੌਜਵਾਨ ਕਿਸਾਨ ਭਰਾ ਨੇ ਉਹਨਾਂ ਵਿੱਚ ਇਸ ਚੀਜ਼ ਦਾ ਸ਼ੌਂਕ ਹੈ, ਕਰੇਜ਼ ਹੈ। ਇਹੋ ਜਿਹੇ ਟਰੈਕਟਰਾਂ ਨੂੰ ਸ਼ਿੰਗਾਰ ਕੇ ਉਹ ਬਹਿ ਕੇ ਖੇਤੀ ਕਰਨਾ ਵੀ ਪਸੰਦ ਕਰਦੇ ਆ, ਜਿਹਦੇ ਉੱਪਰ ਚੰਗਾ ਮਿਊਜ਼ਿਕ ਸਿਸਟਮ ਹੁੰਦਾ ਤੇ ਚੰਗੇ ਗਾਣੇ ਚੱਲ ਰਹੇ ਹੁੰਦੇ ਆ। ਹੁਣ ਵੀ ਜਿਵੇਂ ਬਾਈ ਨੇ ਦੱਸਿਆ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਵਿੱਚ ਵੀ ਸਾਡੇ ਜਿਹੜੇ ਕਿਸਾਨ ਭਰਾ ਉਹ ਕਿਸੇ ਗੱਲੋਂ ਵੀ ਘੱਟ ਨਹੀਂ, ਸਾਡੀ ਨੌਜਵਾਨ ਪੀੜ੍ਹੀ ਕਿਸੇ ਗੱਲੋਂ ਘੱਟ ਨਹੀਂ। ਜਿੱਥੇ ਤੱਕ ਪ੍ਰਸ਼ਾਸਨ ਨਹੀਂ ਪਹੁੰਚ ਸਕਿਆ, ਜਿੱਥੋਂ ਤੱਕ ਕਸ਼ਤੀਆਂ ਨਹੀਂ ਪਹੁੰਚ ਸਕੀਆਂ, ਉੱਥੋਂ ਤੱਕ ਸਾਡੇ ਵੀਰ ਆ ਜਿਹੜੇ ਉਹ ਟਰੈਕਟਰ ਲੈ ਕੇ ਪਹੁੰਚ ਗਏ, ਰਾਸ਼ਨ ਲੈ ਕੇ ਪਹੁੰਚ ਗਏ ਤੇ ਉਹਨਾਂ ਲੋੜਵੰਦਾਂ ਦੀਆਂ ਮਦਦ ਆ ਜਿਹੜੀਆਂ ਉਹ ਕਰ ਰਹੇ ਆ ਸਾਡੇ ਕਿਸਾਨ ਭਰਾ। ਤਾਂ ਆਹ ਤੁਸੀਂ ਨੋਟ ਕਰ ਲਓ ਪਤਾ, ਬਾਈ ਜੀ ਹੋਰਾਂ ਪਾਸੋਂ ਅਸੀਂ ਸੰਪਰਕ ਨੰਬਰ ਵੀ ਲੈ ਲੈਂਦੇ ਹਾਂ। ਬਾਈ ਜੀ, ਸੰਪਰਕ ਨੰਬਰ ਵੀ ਆਪਣਾ ਜ਼ਰੂਰ ਦਿਓ ਤਾਂ ਕਿ ਤੁਹਾਡੇ ਨਾਲ ਦੂਰੋਂ ਨੇੜਿਓਂ ਸੰਪਰਕ ਕੀਤਾ ਜਾ ਸਕੇ ਤੇ ਇੱਥੇ ਪਹੁੰਚ ਕੀਤੀ ਜਾ ਸਕੇ।
ਹਾਂਜੀ ਬਾਈ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਵੀ ਆਪਣਾ ਕੰਮ ਪਹਿਲਾਂ ਦੋਦੇ ਸੀਗਾ, ਆਪਾਂ ਚਾਰ ਪੰਜ ਸਾਲ ਤੋਂ ਉੱਥੇ ਕੰਮ ਕਰੀ ਜਾਂਦੇ ਸੀ, ਪਰ ਉੱਥੇ ਜਗ੍ਹਾ ਦੀ ਬਹੁਤ ਜ਼ਿਆਦਾ ਦਿੱਕਤ ਸੀ। ਇੱਕ ਤਾਂ ਜਿਹੜਾ ਕਸਟਮਰ ਭਰਾ ਸਾਡੇ ਆ ਜਾਂਦੇ ਸੀ, ਕਿਸਾਨ ਭਰਾ ਆ ਜਾਂਦੇ ਸੀ, ਉਹ ਕੋਈ ਥੱਕੇ ਹਾਰੇ ਸਾਰੇ ਆਉਂਦੇ ਆ, ਕੰਮ ਚੋਂ ਕੰਮ ਟਾਈਮ ਕੱਢ ਕੇ ਆਉਂਦਾ, ਤੇ ਫਿਰ ਉਹ ਸਾਡੇ ਕੋਲ ਉੱਥੇ ਬੈਠਣ ਨੂੰ ਜਗ੍ਹਾ ਹੈ ਨਹੀਂ ਸੀ। ਫਿਰ ਦੁਕਾਨ ਦੇ ਵਿੱਚ ਦੁਕਾਨ ਛੋਟੀ ਹੋਣ ਕਰਕੇ ਮਟੀਰੀਅਲ ਜ਼ਿਆਦਾ ਸੀ, ਉੱਥੇ ਕੋਈ ਚਾਹ ਪਾਣੀ ਦਾ ਖਿਆਲ ਨਹੀਂ ਰੱਖਿਆ ਜਾਂਦਾ। ਇੱਥੇ ਆਪਾਂ ਸਿਸਟਮ ਤਾਂ ਬਣਾਇਆ, ਇੱਕ ਤਾਂ ਜੀ ਵਹੀਕਲ ਖੜਨ ਨੂੰ ਜਗ੍ਹਾ ਵਧੀਆ ਆਪਣੇ ਕੋਲੇ, ਇੱਕ ਬੈਠਣ ਵਾਸਤੇ ਆਪਾਂ ਆਫਿਸ ਬਣਾਇਆ, ਕਸਟਮਰ ਆਇਆ ਤਾਂ ਬੈਠ ਕੇ ਆਪਦਾ ਰੈਸਟ ਕਰ ਸਕਦਾ ਗਾ। ਤੇ ਦੂਜਾ ਆਪਾਂ ਤੁਹਾਨੂੰ ਨੰਬਰ ਦੇਣਾ ਜੀ, ਨੰਬਰ ਮੇਰਾ ਨੋਟ ਕਰ ਲਓ ਸਾਰੇ ਵੀਰ ਭਰਾ, nine triple eight five four seven three eight four, English ਦੇ ਵਿੱਚ, Punjabi ਦੇ ਵਿੱਚ ਅਠਾਨਵੇਂ ਅੱਠ ਪਚਾਸੀ ਸੰਤਾਲੀ ਤਿੰਨ ਚੁਰਾਸੀ, ਅਠਾਨਵੇਂ ਅੱਠ ਪਚਾਸੀ ਸੰਤਾਲੀ ਤਿੰਨ ਚੁਰਾਸੀ।
ਜੀ, ਤਾਂ ਕਿਸਾਨ ਭਰਾਵੋ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ harjot chullar ਇਲੈਕਟ੍ਰੋਨਿਕਸ ਤੇ ਪਹੁੰਚ ਕਰ ਸਕਦੇ ਹੋ। ਅਠਾਨਵੇਂ ਅੱਠ ਸੌ ਪਚਾਸੀ ਸੰਤਾਲੀ ਤਿੰਨ ਚੁਰਾਸੀ ਬਾਈ ਜੀ ਦਾ ਨੰਬਰ ਹੈ। ਸਕਰੀਨਸ਼ਾਟ ਲੈ ਕੇ ਵੀ ਤੁਸੀਂ ਰੱਖ ਸਕਦੇ ਹੋ, ਸਾਡੀ ਸਕਰੀਨ ਤੇ ਬਾਈ ਜੀ ਦਾ ਨੰਬਰ ਵੀ ਜਿਹੜਾ ਉਹ ਆ ਗਿਆ। ਤਾਂ ਬਾਈ ਜੀ, ਜਿਹੜੇ ਨੌਜਵਾਨ ਕਿਸਾਨ ਭਰਾ ਉਹ ਸ਼ੌਂਕ ਦੇ ਨਾਲ ਰੱਖਦੇ ਆ ਟਰੈਕਟਰ, ਸ਼ੌਂਕ ਦੇ ਨਾਲ ਆਏ ਹੁੰਦਾ ਵੀ ਯਾਰ ਛਤਰੀਆਂ ਲਾ ਕੇ ਰੱਖੀਏ। ਛਤਰੀਆਂ ਦਾ ਤਾਂ ਵੈਸੇ ਬੜਾ ਕਹਿ ਲਈਏ ਵੀ ਇੱਕ ਤਰ੍ਹਾਂ ਦੇ ਨਾਲ ਸੁਵਿਧਾ ਬੜੀ ਆ ਛਤਰੀਆਂ ਦੀ ਟਰੈਕਟਰ ਨੂੰ। ਹਰੇਕ ਟਰੈਕਟਰ ਦੇ ਉੱਪਰ ਛਤਰੀ ਹੈ ਜਿਹੜੀ ਉਹ ਮੀਂਹ ਕਣੀ ਦੇ ਮੌਸਮ ਦੇ ਵਿੱਚ ਧੁੱਪੇ ਕੰਮ ਕਰਨਾ ਹੁੰਦਾ ਉਦੋਂ। ਤੇ ਕਈ ਮੈਂ ਵੇਖਿਆ ਬਾਈ ਜੀ, ਉਸ ਜਾਣਕਾਰੀ ਦੇ ਵਿੱਚ ਵੀ ਵਾਧਾ ਕਰੋ ਵੀ ਕੈਬਿਨ ਬਣਵਾ ਲੈਂਦੇ ਆ ਟਰੈਕਟਰਾਂ ਦੇ ਉੱਪਰ, ਕੀ ਆਪਣੇ ਕੋਲ ਇਹ ਵੀ ਸੁਵਿਧਾ ਹੈਗੀ ਹੈ?
ਹਾਂਜੀ ਹਾਂਜੀ ਬਾਈ ਜੀ, ਹਾਂ, ਜੇ ਕਿਸੇ ਨੇ ਵੀਰ ਭਰਾ ਨੇ ਕੈਮਰਾ ਲਵਾਉਣਾ ਤਾਂ ਉਹ ਵੀ ਮਤਲਬ ਆਪਣੇ ਕੋਲ ਬੰਦੇ ਟੱਚ 'ਚ ਹੈਗੇ ਆ ਹਨਾ, ਵੀ ਸਾਰਾ ਕੰਮ ਆਪਾਂ ਖੁਦ ਤਾਂ ਕਰ ਨਹੀਂ ਸਕਦੇ ਹੁੰਦੇਗੇ, ਕੁਛ ਨਾ ਕੁਛ ਹਰ ਇੱਕ ਚੀਜ਼ ਆਪਾਂ ਆਪਣੀ ਬਣਾ ਸਕਦੇ, ਪਰ ਆਪਣੀ ਟੀਮ ਵਰਕ ਹੈਗਾ। ਮਤਲਬ ਜੇ ਕਿਸੇ ਵੀਰ ਭਰਾ ਨੇ ਕੈਮਰਾ ਲਵਾਉਣਾ, ਛਤਰੀ ਲਵਾਉਣੀ, ਤਾਂ ਸਾਰਾ ਸਿਸਟਮ ਆਪਾਂ ਕਰ ਦਿੰਦੇ ਆ। ਮੋਡੀਫਿਕੇਸ਼ਨ ਜਿੱਦਾਂ ਦੀ ਮਰਜ਼ੀ ਹੋਵੇ ਟਰੈਕਟਰ ਦੇ ਵਿੱਚ ਕਰਾਉਣੀ ਆ, ਪੈਰਦਾਨ ਵੱਡੇ ਲਵਾਉਣੇ ਆ, ਮਗਰਾਟ ਲਵਾਉਣੇ ਆ, ਛਤਰੀ ਲਵਾਉਣੀ ਆ ਜਾਂ ਮਿਊਜ਼ਿਕ ਸਿਸਟਮ ਲਵਾਉਣਾ, ਕੋਈ ਲਾਈਟਿੰਗ ਦਾ ਕੰਮ ਆ, ਉਹ ਸਾਰਾ ਕੰਮ ਆਪਾਂ ਮਤਲਬ ਪ੍ਰੋਪਰ ਵਧੀਆ ਤਰੀਕੇ ਨਾਲ ਕਰਕੇ ਦਿੰਦੇ ਆ। ਕੋਈ ਉਹ ਇਹ ਸਿਸਟਮ ਨਹੀਂ ਗਾ ਵੀ ਪੈਸੇ ਲੈ ਲਏ ਅਗਲੇ ਤੋਂ ਉੱਤੇ ਗੰਦ ਮਾਰਤਾ, ਉਹ ਸਿਸਟਮ ਆਪਣੇ ਕੋਲ ਹੈ ਨਹੀਂ। ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਆ, ਸ਼ੌਂਕ ਨਾਲ ਕੰਮ ਕਰਦੇ ਆ, ਆਪਣਾ ਸ਼ੌਂਕੀਆ ਕੰਮ ਆ, ਪੂਰਾ ਮਨ ਲਾ ਕੇ ਕੰਮ ਕਰੀਦਾ, ਬਰੀਕੀ ਨਾਲ ਕੰਮ ਕਰੀਦਾ ਵੀ ਆਹ ਚੀਜ਼ ਦੇ ਵਿੱਚ ਆਹ ਸਿਸਟਮ ਇੱਥੇ ਆ, ਇੱਥੋਂ ਦੀ ਤਾਰ ਆਹ ਟੱਪਣੀ ਚਾਹੀਦੀ ਆ, ਜਾਂ ਛਤਰੀ ਦਾ ਟਰੈਕਟਰ ਦਾ ਕਲਰ ਇਹ ਆ ਤੇ ਡੈਕ ਤੇ ਲਾਈਟ ਆਹ ਲੱਗਣੀ ਚਾਹੀਦੀ ਆ, ਪੂਰੀ ਮੈਚਿੰਗ ਕਰਕੇ ਵਧੀਆ ਤਰੀਕੇ ਨਾਲ ਕੰਮ ਕਰੀਦਾ, ਸੋਹਣਾ ਕਰਕੇ ਕਰੀਦਾ।
ਨਹੀਂ, ਗੱਲ ਇਹ ਆ ਬਾਈ ਜੀ, ਤੁਹਾਡਾ ਕੰਮ ਵੀ ਤਾਂ ਹੀ ਹੈ ਜੇ ਤੁਹਾਨੂੰ ਆਪ ਨੂੰ ਸ਼ੌਂਕ ਹੈ, ਕਿਉਂਕਿ ਆਪ ਜ਼ਿਮੀਂਦਾਰ ਪਰਿਵਾਰ ਤੋਂ, ਆਪ ਕਿਸਾਨ ਹੋ, ਤੇ ਉਹ ਉਹੀ ਬੰਦਾ ਵਧੀਆ ਕਾਮਯਾਬੀ ਕਰ ਸਕਦਾ ਵਧੀਆ ਜਿਹਦੇ ਮਨ ਦੇ ਵਿੱਚ ਸ਼ੌਂਕ ਹੈ। ਬਾਈ ਜੀ ਆਪ ਆਪਣੇ ਪੱਖੋਂ ਬੜੇ ਚੰਗੇ ਤਰੀਕੇ ਦੇ ਨਾਲ ਕਰਦੇ ਆ, ਸ਼ੌਂਕ ਹੈ, ਇਸ ਕਰਕੇ ਜਿਹੜੀਆਂ ਲਾਈਟਾਂ ਦਾ ਤੁਹਾਡੇ ਕਲਰ ਕੰਬੀਨੇਸ਼ਨ ਕੀ ਹੈ, ਟਰੈਕਟਰ ਦਾ ਕਲਰ ਕੀ ਹੈ, ਇੱਥੇ ਕਿਹੜਾ ਪਾਇਦਾਨ ਆਊਗਾ, ਕਿਹੜੀ ਇੱਥੇ ਪੇਟੀ ਫਿੱਟ ਹੋਊਗੀ, ਕਿਸ ਤਰੀਕੇ ਨਾਲ ਹੋਊਗੀ, A to Z ਮੈਨੂੰ ਲੱਗਦਾ ਵੀ ਬਾਈ ਹਰੇਕ ਗੱਲਾਂ ਦਾ ਧਿਆਨ ਰੱਖ ਕੇ ਕਰਦੇ ਆ ਤੇ ਅੱਜ ਤਾਈਂ ਕਿਸੇ ਨੇ ਨਿੰਦਿਆ ਨਹੀਂ ਕੰਮ। ਤਾਂ ਬਾਈ ਜੀ, ਜੇ ਹੁਣ ਮਤਲਬ ਤੁਹਾਡੀ ਵੈਸੇ ਤਾਂ ਤੁਹਾਡੇ ਕਾਫਲੇ ਦੀ ਗਿਣਤੀ ਬੜੀ ਵੱਡੀ ਹੋ ਗਈ ਹੈ, ਹੁਣ ਤੱਕ ਬੜੇ ਤੁਸੀਂ ਟਰੈਕਟਰ, ਬੜੀਆਂ ਕਾਰਾਂ ਮੋਡੀਫਿਕੇਸ਼ਨ ਕਰਤੀਆਂ, ਬੜੀ ਤਕੜੀ ਵਧੀਆ ਅਸੈਸਰੀ ਲਾ ਕੇ ਦੇਤੀ, ਤੇ ਕੀ ਸਮਝਦੇ ਹੋ ਵੀ ਕਿੰਨਾ ਕੁ ਕਾਫਲਾ ਹੁਣ ਲੰਮਾ ਤੁਹਾਡੇ ਮਗਰ ਇਸ ਚੀਜ਼ ਦਾ?
ਵਧੀਆ ਸਰਕਲ ਆ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਜਿੰਨਾ ਕੁ ਕੰਮ ਕੀਤਾ ਅੱਜ ਤੱਕ ਹਨਾ, ਉਹ ਵੀ ਅੱਜ ਤੱਕ ਕੋਈ ਦਿਲ ਤੇ ਹੱਥ ਰੱਖ ਕਹਿ ਸਕਦੇ ਆ ਵੀ ਲਾਂਭਾ ਨਹੀਂ ਆਇਆ ਕੋਈ, ਤੇ ਉਹ ਸ਼ੌਂਕ ਨਾਲ ਕਰੀਦਾ, ਵਧੀਆ ਤਰੀਕੇ ਨਾਲ ਕਰੀਏ ਤਾਂ ਹੀ ਨਹੀਂ ਆਉਂਦਾ ਜੀ।
ਬਿਲਕੁਲ, ਇਹ ਗੱਲ ਬਿਲਕੁਲ ਦਰੁਸਤ ਆ ਬਾਈ, ਬਿਲਕੁਲ ਲਾਂਭਾ ਨਹੀਂ ਕਿਸੇ ਗੱਲ ਦਾ, ਤੇ ਮੈਂ ਇਸ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਵੀ ਤੁਹਾਨੂੰ ਵੀ ਕੋਈ ਲਾਂਭਾ ਨਹੀਂ ਆਉਣਾ। ਜੇਕਰ ਤੁਸੀਂ ਕਿਸੇ ਕਿਸਮ ਦੀ ਜਾਣਕਾਰੀ ਲੈਣੀ ਹੈ, ਰੇਟ ਪਤਾ ਕਰਨਾ ਕਿਸੇ ਚੀਜ਼ ਦਾ, ਮੋਡੀਫਿਕੇਸ਼ਨ ਤੁਹਾਡੇ ਦਿਮਾਗ 'ਚ ਜਿਹੜੀ ਚੱਲ ਰਹੀ ਹੈ ਉਹਦੇ ਨਾਲ ਲੈ ਕੇ ਕੋਈ ਸਲਾਹ ਕਰਨੀ ਹੈ ਬਾਈ ਜੀ ਨਾਲ, ਨੰਬਰ ਤੁਹਾਨੂੰ ਦੇ ਛੱਡਿਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਬਾਈ ਜੀ ਹੋਰਾਂ ਦੇ ਇੱਥੇ ਪਹੁੰਚ ਸਕਦੇ ਹੋ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਭੁੱਲਰ, ਨੇੜੇ ਦੋਦਾ ਤੇ ਬਠਿੰਡਾ ਰੋਡ ਦੇ ਉੱਪਰ ਆ ਜਿਹੜਾ ਪਿੰਡ ਭੁੱਲਰ, ਉਹ ਸਥਿਤ ਹੈ। ਬਾਈ ਜੀ ਦੇ ਨਾਲ ਸੰਪਰਕ ਕਰਕੇ ਤੁਸੀਂ ਇਹ ਜਿਹੜੀਆਂ ਚੀਜ਼ਾਂ ਉਹ ਕਰਵਾ ਸਕਦੇ ਹੋ। ਕਿਸਾਨ ਭਰਾਵੋ, ਤੇ ਬਾਈ ਜੀ, ਤੁਸੀਂ ਸਮਾਂ ਕੱਢਿਆ ਤੇ ਬਹੁਤ ਕੀਮਤੀ ਜਾਣਕਾਰੀ ਦਿੱਤੀ। ਬਾਈ ਜੀ ਅੰਦਰ ਬੈਠੇ ਵੇਟ ਕਰੀ ਜਾਂਦੇ ਆ, ਤੁਹਾਡੀ ਗੱਲਬਾਤ ਵੀ ਕਰਨੀ ਹੈ ਤੇ ਅਗਲਾ ਕੰਮ ਵੀ ਤੁਸੀਂ ਕਰਨਾ ਹੈ, ਤੇ ਇਹ ਜਾਣਕਾਰੀਆਂ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰ।
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਸੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭੁੱਲਰ ਤੋਂ, ਹਰਜੋਤ ਇਲੈਕਟ੍ਰੋਨਿਕਸ ਤੋਂ, ਕਿ- ਕਿ ਕਿਵੇਂ ਤੁਸੀਂ ਟਰੈਕਟਰ ਤੇ ਆਪਣੇ ਸਾਧਨ, ਗੱਡੀਆਂ, ਕਾਰਾਂ ਨੂੰ ਮੋਡੀਫਿਕੇਸ਼ਨ ਕਰਵਾ ਸਕਦੇ ਹੋ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਉਸ ਸ਼ੌਂਕ ਨੂੰ ਪੂਰਾ ਕਰਨ ਵਾਸਤੇ ਬਾਈ ਹਰਜੋਤ ਭੁੱਲਰ ਹੈ ਜਿਹੜਾ, ਉਹ ਇਸ ਕੰਮ ਦੇ ਵਿੱਚ ਵਧੀਆ ਜਰੀਆ ਬਣ ਸਕਦੇ ਆ। ਇੰਨੀਆਂ ਜਾਣਕਾਰੀਆਂ ਦੇ ਨਾਲ ਮੈਨੂੰ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਦਿਓ ਆਗਿਆ, ਧੰਨਵਾਦ।